ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਜਦੋਂ ਜੀਵਨ ਨੂੰ ਵਾਚੀਏ ਨਾ, ਉਹਨਾਂ ਦੇ ਜੀਵਨ ਦੇ ਅੰਦਰ ਬਾਹਰ ਮੁਖੀ ਪ੍ਰਭਾਵ ਰਤਾ ਮਾਤਰ ਵੀ ਨਹੀਂ। ਜੇ ਅੰਮ੍ਰਿਤਸਰ ਸਾਹਿਬ ਅਸਥਾਨ ਗੁਰੂ ਕਾ ਮਹਿਲ ਹੈ, ਉਸ ਅਸਥਾਨ ਦੇ ਉੱਤੇ ਸੁਭਾਈਮਾਨ ਨੇ ਤਾਂ ਵੀ ਇੱਕ ਰਸ ਨੇ। ਤੇ ਜੇ ਕਰਤਾਰਪੁਰ ਸਾਹਿਬ ਦੀ ਧਰਤੀ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਨਮੁਖ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਜੰਗ ਵੀ ਲੜੀ ਹੈ, ਉੱਥੇ ਵੀ ਇੱਕ ਰਸ। ਔਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਵੀ ਉਹੀ ਰਸ, ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੀ ਉਹੀ ਰਸ, ਆਨੰਦਾਂ ਦੀ ਪੁਰੀ ਆਨੰਦਪੁਰ ਸਾਹਿਬ ਉਹ ਰਸ ਥਿੜਕਿਆ ਨਹੀਂ। ਤੇ ਜਦੋਂ ਦਿੱਲੀ ਦੀ ਧਰਤੀ ਦੇ ਉੱਪਰ ਸ਼ਹਾਦਤ ਦਿੱਤੀ, ਉਹੀ ਰਸ ਉੱਥੇ ਵਰਤ ਰਿਹਾ ਹੈ। ਇੱਕ ਰਸ। ਬਾਹਰ ਮੁਖੀ ਪ੍ਰਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨੂੰ ਕਿਤੇ ਵੀ ਪ੍ਰਭਾਵਿਤ ਨਹੀਂ ਕਰ ਸਕਿਆ।